ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਭਾਜਪਾ ਦੀ ਕੇਂਦਰ ਸਰਕਾਰ ਨੇ ਇੱਕ ਬਹੁਤ ਹੀ ਗਲਤ ਫੈਸਲਾ ਲਿਆ ਆ ਔਰ ਉਹ ਜਿਹੜਾ ਫੈਸਲਾ ਆ, ਉਹ ਗਰੀਬਾਂ ਦੇ ਵਿਰੁੱਧ ਆ, ਕਿਸਾਨਾਂ ਦੇ ਵਿਰੁੱਧ ਆ, ਇਮਾਨਦਾਰ ਲੋਕਾਂ ਦੇ ਵਿਰੁੱਧ ਆ, ਕਿਉਂਕਿ ਰਾਸ਼ਨ ਕਾਰਡ ਬਣਾਏ ਪੰਜਾਬ ਦੇ ਵਿੱਚ ਗਰੀਬ ਲੋਕਾਂ ਨੂੰ ਰਾਸ਼ਨ ਦੇਣ ਵਾਸਤੇ। ਲੋਕ ਰਾਸ਼ਨ ਲੈ ਕੇ ਆਪਦਾ ਪਰਿਵਾਰ ਦਾ ਜਿਹੜਾ ਆ ਉਹ ਗੁਜ਼ਾਰਾ ਕਰਦੇ ਨੇ ਔਰ ਕਾਫੀ ਰਾਹਤ ਮਿਲਦੀ ਆ ਲੋਕਾਂ ਨੂੰ ਜਦੋਂ ਰਾਸ਼ਨ ਉਹਨਾਂ ਨੂੰ ਮੁਹੱਈਆ ਹੁੰਦਾ ਆ। ਪਰ ਕੇਂਦਰ ਦੀ ਸਰਕਾਰ ਨੇ ਅੱਜ ਇੱਕ ਫੈਸਲਾ ਕੀਤਾ ਕਿ ਪੰਜਾਬ ਦੇ ਵਿੱਚ 11 ਲੱਖ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ, ਖਤਮ ਕੀਤੇ ਜਾ ਰਹੇ ਨੇ। ਭਾਵ ਕਿ 11 ਲੱਖ ਪਰਿਵਾਰਾਂ ਦਾ ਰਾਸ਼ਨ ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਵਿੱਚੋਂ ਕੱਟਣ ਜਾ ਰਹੀ ਹੈ। ਜਦ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਹੁਣ ਜਿਹੜਾ ਇਸ ਵੇਲੇ ਸਮਾਂ ਆ ਪੰਜਾਬ ਦੇ ਵਿੱਚ, ਇਹ ਤਿਉਹਾਰਾਂ ਦਾ ਸਮਾਂ ਹੈ। ਲੋਕਾਂ ਨੂੰ ਇਹਨਾਂ ਸਮਿਆਂ ਦੇ ਵਿੱਚ ਤਿਉਹਾਰਾਂ ਦੇ ਮੌਕੇ ਦੇ ਉੱਤੇ ਸਰਕਾਰਾਂ ਰਾਹਤ ਦਿੰਦੀਆਂ ਨੇ ਕੁਝ ਨਾ ਕੁਝ, ਕਿਉਂਕਿ ਉਹ ਆਪਣੇ ਤਿਉਹਾਰ ਵਧੀਆ ਤਰੀਕੇ ਨਾਲ ਮਨਾ ਸਕਣ, ਆਪਣੇ ਬੱਚਿਆਂ ਬਾਰੇ ਕੁਝ ਨਾ ਕੁਝ ਨਵਾਂ ਸੋਚ ਸਕਣ। ਪਰ ਇਹੋ ਜਿਹੇ ਸਮੇਂ ਦੇ ਵਿੱਚ ਆ ਕੇ ਭਾਜਪਾ ਦਾ ਜਿਹੜਾ ਇਹ ਕੋਝਾ ਫੈਸਲਾ ਆ, ਇਹ ਬਹੁਤ ਪੰਜਾਬ ਦੇ ਵਿਰੁੱਧ ਆ, ਪੰਜਾਬ ਦੇ ਹਿੱਤਾਂ ਦੇ ਵਿਰੁੱਧ ਆ। ਵੈਸੇ ਵੀ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਨਾਲ ਹਮੇਸ਼ਾ ਹੀ ਜਿਹੜਾ ਆ ਉਹ ਵਿਤਕਰਾ ਕਰਦੀ ਆ ਰਹੀ ਆ। ਤੁਸੀਂ ਚਾਹੇ ਆਰਟੀਐਫ ਦੇ ਪੈਸੇ ਦੇਖ ਲਓ, ਚਾਹੇ ਹੋਰ ਸਕੀਮਾਂ ਹੋਣ, ਜਿੱਥੇ ਤੇ ਭਾਜਪਾ ਸ਼ਾਸਿਤ ਸੂਬੇ ਨੇ ਉਹਨਾਂ ਨੂੰ ਤਾਂ ਟੱਚ ਨਹੀਂ ਕੀਤਾ ਜਾਂਦਾ, ਪਰ ਜਿੱਥੇ ਭਾਜਪਾ ਵਿਰੋਧੀ ਸਰਕਾਰਾਂ ਨੇ ਉਹਨਾਂ ਨੂੰ ਖਾਸ ਤੌਰ ਤੇ ਜਿਹੜਾ ਆ ਉਹ ਟਾਰਗੇਟ ਕੀਤਾ ਜਾ ਰਿਹਾ ਹੈ। ਸੋ ਇਹ ਜਿਹੜਾ ਫੈਸਲਾ ਆ ਭਾਜਪਾ ਦਾ, ਇਹ ਬਹੁਤ ਨਿੰਦਣਯੋਗ ਆ, ਕਿਉਂਕਿ ਇਹਦੇ ਨਾਲ 11 ਲੱਖ ਪਰਿਵਾਰ ਪੰਜਾਬ ਦੇ ਜਿਹੜੇ ਆ ਉਹਨਾਂ ਦਾ ਭਵਿੱਖ ਧੁੰਦਲਾ ਹੋਊਗਾ, ਉਹ ਰਾਸ਼ਨ ਤੋਂ ਵਾਂਝੇ ਰਹਿਣਗੇ। ਪਹਿਲਾਂ ਹੀ ਲੋਕ ਮਹਿੰਗਾਈ ਦੀ ਮਾਰ ਦੇ ਵਿੱਚ ਨੇ ਔਰ ਲੋਕ ਚਾਹੁੰਦੇ ਨੇ ਕਿ ਸਰਕਾਰਾਂ ਉਹਨਾਂ ਵਾਸਤੇ ਕੁਝ ਨਾ ਕੁਝ ਪੋਜ਼ਿਟਿਵ ਕਰਨ, ਪਰ ਇਹੋ ਜਿਹਾ ਫੈਸਲਾ ਅਸੀਂ ਸਮਝਦੇ ਹਾਂ ਕਿ ਇਹ ਭਾਜਪਾ ਦੀ ਇੱਕ ਚਾਲ ਆ ਜਿਹੜੀ ਕਿ ਪੰਜਾਬ ਦੇ ਵਿਰੁੱਧ ਜਾਣ ਬੁੱਝ ਕੇ ਜਿਹੜੀ ਆ ਉਹ ਰਚੀ ਜਾ ਰਹੀ ਆ। ਸੋ ਮੈਂ ਪੂਰਨ ਨਿਖੇਧੀ ਕਰਦਾ ਹਾਂ ਭਾਜਪਾ ਦੇ ਇਸ ਫੈਸਲੇ ਦੀ, ਕਿਉਂਕਿ ਇਹਦੇ ਨਾਲ ਜਿਹੜਾ ਗਰੀਬ ਵਰਗ ਦੇ ਉੱਤੇ ਬਹੁਤ ਵੱਡਾ ਆਰਥਿਕ ਬੋਝ ਜਿਹੜਾ ਆ ਉਹ ਪੈਣ ਜਾ ਰਿਹਾ। ਭਾਜਪਾ ਦੀ ਕੇਂਦਰ ਸਰਕਾਰ ਨੇ ਇੱਕ ਬਹੁਤ ਹੀ ਗਲਤ ਫੈਸਲਾ ਲਿਆ ਆ ਔਰ ਉਹ ਜਿਹੜਾ ਫੈਸਲਾ ਆ ਉਹ ਗਰੀਬਾਂ ਦੇ ਵਿਰੁੱਧ ਆ, ਕਿਸਾਨਾਂ ਦੇ ਵਿਰੁੱਧ ਆ, ਇਮਾਨਦਾਰ ਲੋਕਾਂ ਦੇ ਵਿਰੁੱਧ ਆ, ਕਿਉਂਕਿ ਰਾਸ਼ਨ ਕਾਰਡ ਬਣਾਏ ਪੰਜਾਬ ਦੇ ਵਿੱਚ ਗਰੀਬ ਲੋਕਾਂ ਨੂੰ ਰਾਸ਼ਨ ਦੇਣ ਵਾਸਤੇ। ਲੋਕ ਰਾਸ਼ਨ ਲੈ ਕੇ ਆਪਦਾ ਪਰਿਵਾਰ ਦਾ ਜਿਹੜਾ ਆ ਉਹ ਗੁਜ਼ਾਰਾ ਕਰਦੇ ਨੇ ਔਰ ਕਾਫੀ ਰਾਹਤ ਮਿਲਦੀ ਆ ਲੋਕਾਂ ਨੂੰ ਜਦੋਂ ਰਾਸ਼ਨ ਉਹਨਾਂ ਨੂੰ ਮੁਹੱਈਆ ਹੁੰਦਾ ਆ। ਪਰ ਕੇਂਦਰ ਦੀ ਸਰਕਾਰ ਨੇ ਅੱਜ ਇੱਕ ਫੈਸਲਾ ਕੀਤਾ ਕਿ ਪੰਜਾਬ ਦੇ ਵਿੱਚ 11 ਲੱਖ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ, ਖਤਮ ਕੀਤੇ ਜਾ ਰਹੇ ਨੇ। ਭਾਵ ਕਿ 11 ਲੱਖ ਪਰਿਵਾਰਾਂ ਦਾ ਰਾਸ਼ਨ ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਵਿੱਚੋਂ ਕੱਟਣ ਜਾ ਰਹੀ ਆ। ਜਦ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਹੁਣ ਜਿਹੜਾ ਇਸ ਵੇਲੇ ਸਮਾਂ ਆ ਪੰਜਾਬ ਦੇ ਵਿੱਚ, ਇਹ ਤਿਉਹਾਰਾਂ ਦਾ ਸਮਾਂ ਹੈ। ਲੋਕਾਂ ਨੂੰ ਇਹਨਾਂ ਸਮਿਆਂ ਦੇ ਵਿੱਚ ਤਿਉਹਾਰਾਂ ਦੇ ਮੌਕੇ ਦੇ ਉੱਤੇ ਸਰਕਾਰਾਂ ਰਾਹਤ ਦਿੰਦੀਆਂ ਨੇ ਕੁਝ ਨਾ ਕੁਝ, ਕਿਉਂਕਿ ਉਹ ਆਪਣੇ ਤਿਉਹਾਰ ਵਧੀਆ ਤਰੀਕੇ ਨਾਲ ਮਨਾ ਸਕਣ, ਆਪਣੇ ਬੱਚਿਆਂ ਬਾਰੇ ਕੁਝ ਨਾ ਕੁਝ ਨਵਾਂ ਸੋਚ ਸਕਣ। ਪਰ ਇਹੋ ਜਿਹੇ ਸਮੇਂ ਦੇ ਵਿੱਚ ਆ ਕੇ ਭਾਜਪਾ ਦਾ ਜਿਹੜਾ ਇਹ ਕੋਝਾ ਫੈਸਲਾ ਆ, ਇਹ ਬਹੁਤ ਪੰਜਾਬ ਦੇ ਵਿਰੁੱਧ ਆ, ਪੰਜਾਬ ਦੇ ਹਿੱਤਾਂ ਦੇ ਵਿਰੁੱਧ ਆ। ਵੈਸੇ ਵੀ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਨਾਲ ਹਮੇਸ਼ਾ ਹੀ ਜਿਹੜਾ ਆ ਉਹ ਵਿਤਕਰਾ ਕਰਦੀ ਆ ਰਹੀ ਆ। ਤੁਸੀਂ ਚਾਹੇ ਆਰਟੀਐਫ ਦੇ ਪੈਸੇ ਦੇਖ ਲਓ, ਚਾਹੇ ਹੋਰ ਸਕੀਮਾਂ ਹੋਣ, ਜਿੱਥੇ ਤੇ ਭਾਜਪਾ ਸ਼ਾਸਿਤ ਸੂਬੇ ਨੇ ਉਹਨਾਂ ਨੂੰ ਤਾਂ ਟੱਚ ਨਹੀਂ ਕੀਤਾ ਜਾਂਦਾ, ਪਰ ਜਿੱਥੇ ਭਾਜਪਾ ਵਿਰੋਧੀ ਸਰਕਾਰਾਂ ਨੇ ਉਹਨਾਂ ਨੂੰ ਖਾਸ ਤੌਰ ਤੇ ਜਿਹੜਾ ਆ ਉਹ ਟਾਰਗੇਟ ਕੀਤਾ ਜਾ ਰਿਹਾ ਹੈ। ਸੋ ਇਹ ਜਿਹੜਾ ਫੈਸਲਾ ਆ ਭਾਜਪਾ ਦਾ, ਇਹ ਬਹੁਤ ਨਿੰਦਣਯੋਗ ਆ, ਕਿਉਂਕਿ ਇਹਦੇ ਨਾਲ 11 ਲੱਖ ਪਰਿਵਾਰ ਪੰਜਾਬ ਦੇ ਜਿਹੜੇ ਆ ਉਹਨਾਂ ਦਾ ਭਵਿੱਖ ਧੁੰਦਲਾ ਹੋਊਗਾ, ਉਹ ਰਾਸ਼ਨ ਤੋਂ ਵਾਂਝੇ ਰਹਿਣਗੇ। ਪਹਿਲਾਂ ਹੀ ਲੋਕ ਮਹਿੰਗਾਈ ਦੀ ਮਾਰ ਦੇ ਵਿੱਚ ਨੇ ਔਰ ਲੋਕ ਚਾਹੁੰਦੇ ਨੇ ਕਿ ਸਰਕਾਰਾਂ ਉਹਨਾਂ ਵਾਸਤੇ ਕੁਝ ਨਾ ਕੁਝ ਪੋਜ਼ਿਟਿਵ ਕਰਨ, ਪਰ ਇਹੋ ਜਿਹਾ ਫੈਸਲਾ ਅਸੀਂ ਸਮਝਦੇ ਹਾਂ ਕਿ ਇਹ ਭਾਜਪਾ ਦੀ ਇੱਕ ਚਾਲ ਆ, ਜਿਹੜੀ ਕਿ ਪੰਜਾਬ ਦੇ ਵਿਰੁੱਧ ਜਾਣ ਬੁੱਝ ਕੇ ਜਿਹੜੀ ਆ ਉਹ ਰਚੀ ਜਾ ਰਹੀ ਆ। ਸੋ ਮੈਂ ਪੂਰਨ ਨਿਖੇਧੀ ਕਰਦਾ ਹਾਂ ਭਾਜਪਾ ਦੇ ਇਸ ਫੈਸਲੇ ਦੀ, ਕਿਉਂਕਿ ਇਹਦੇ ਨਾਲ ਜਿਹੜਾ ਹੈ ਗਰੀਬ ਵਰਗ ਦੇ ਉੱਤੇ ਬਹੁਤ ਵੱਡਾ ਆਰਥਿਕ ਬੋਝ ਜਿਹੜਾ ਹੈ ਉਹ ਪੈਣ ਜਾ ਰਿਹਾ।